ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਇੱਕ ਅਜਿਹੇ ਕਾਂਡ ਦੇ ਬਾਰੇ ਜਿਸ ਦੇ ਵਿੱਚ ਇੱਕ ਕਾਤਲ 3 ਸਾਲ ਤੱਕ ਇੱਕ ਕਤਲ ਕਾਂਡ ਨੂੰ ਪੁਲਿਸ ਤੋਂ ਲੁਕੋ ਕੇ ਰੱਖਣ ਦੇ ਵਿੱਚ ਕਾਮਯਾਬ ਹੁੰਦਾ ਹੈ। ਜਿਵੇਂ ਅਕਸਰ ਕਿਹਾ ਜਾਂਦਾ ਹੈ ਕਿ ਕੋਈ ਵੀ ਕਾਤਲ ਜਿੰਨਾ ਵੀ ਸ਼ਾਤਰ ਹੋਵੇ, ਉਹ ਕੋਈ ਨਾ ਕੋਈ ਗਲਤੀ ਜ਼ਰੂਰ ਕਰਦਾ ਹੈ, ਉਸ ਗਲਤੀ ਨੂੰ ਫੜਨ ਵਾਲਾ ਕੋਈ ਅਫਸਰ ਜ਼ਰੂਰ ਚਾਹੀਦਾ ਹੁੰਦਾ ਹੈ। ਤੇ ਇਸ ਕੇਸ ਦੇ ਵਿੱਚ ਵੀ ਇਦਾਂ ਹੀ ਹੁੰਦਾ, ਇੱਕ ਅਫਸਰ ਹੁੰਦਾ ਹੈ ਜੋ ਫਿਰ ਕਾਤਲ ਦੀ ਇੱਕ ਗਲਤੀ ਨੂੰ ਫੜਦਾ, ਜਿਸ ਤੋਂ ਬਾਅਦ ਇਸ ਕੇਸ ਨੂੰ ਹੱਲ ਕੀਤਾ ਜਾਂਦਾ ਹੈ। ਤੇ ਜਦੋਂ ਇਸ ਕੇਸ ਦਾ ਖੁਲਾਸਾ ਹੁੰਦਾ ਹੈ ਤੇ ਜਿਹੜਾ ਕਾਤਲ ਹੈ ਉਹ ਫਿਰ ਪੁਲਿਸ ਨੂੰ ਲਾਸ਼ਾਂ ਤੱਕ ਲੈ ਕੇ ਜਾਂਦਾ ਹੈ, ਤੇ ਜਿੱਥੇ ਉਹਨੇ ਲਾਸ਼ਾਂ ਲੁਕੋਈਆਂ ਹੁੰਦੀਆਂ ਨੇ ਉਹ ਜਗ੍ਹਾ ਨੂੰ ਦੇਖ ਕੇ ਸਾਰੇ ਲੋਕ ਹੈਰਾਨ ਰਹਿ ਜਾਂਦੇ ਆ। ਸਭ ਦਾ ਇਹੀ ਸੋਚਣਾ ਹੁੰਦਾ ਹੈ ਕਿ ਕੋਈ ਇਨਸਾਨ ਜਾਨਵਰਾਂ ਤੋਂ ਭੈੜਾ ਕਿਵੇਂ ਬਣ ਸਕਦਾ ਹੈ, ਕੋਈ ਇਨਸਾਨ ਇੰਨਾ ਕਿਵੇਂ ਗਿਰ ਸਕਦਾ ਹੈ। ਕੀ ਇਹ ਕਾਂਡ ਸੀ, ਕਿਵੇਂ ਇਹ ਕਾਂਡ ਵਾਪਰਿਆ ਤੇ ਕਿਵੇਂ ਇੱਕ ਪੁਲਿਸ ਅਫਸਰ ਨੇ ਇਸ ਦੇ ਵਿੱਚ ਗਲਤੀ ਫੜੀ ਤੇ ਕਿੱਥੇ ਉਸ ਜਿਹੜੇ ਕਾਤਲ ਨੇ ਲਾਸ਼ਾਂ ਲੁਕੋਈਆਂ ਸੀ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਅੱਜ ਦੀ ਇਹ ਸੱਚੀ ਘਟਨਾ ਦੀ ਕਹਾਣੀ ਹੈ ਜੀ ਗ੍ਰੇਟਰ ਨੋਇਡਾ ਦੀ, ਜਿੱਥੇ ਇੱਕ ਰਾਕੇਸ਼ ਨਾਮ ਦਾ ਵਿਅਕਤੀ ਆਪਣੀ ਪਤਨੀ ਰਤਨੇਸ਼ ਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ਇੱਕ ਦਿਨ 14 ਫਰਵਰੀ 2018 ਦੇ ਦਿਨ ਰਾਕੇਸ਼ ਜਦੋਂ ਸਵੇਰੇ ਉੱਠਦਾ ਤਾਂ ਉਹ ਦੇਖਦਾ ਕਿ ਉਸ ਦੀ ਘਰਵਾਲੀ ਤੇ ਦੋਨੋਂ ਬੱਚੇ ਘਰ ਵਿੱਚੋਂ ਗਾਇਬ ਸਨ। ਉਹਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਅਚਾਨਕ ਉਸ ਦੀ ਘਰਵਾਲੀ ਤੇ ਬੱਚੇ ਕਿੱਥੇ ਚਲੇ ਗਏ। ਉਹ ਆਪਣੀ ਘਰਵਾਲੀ ਰਤਨੇਸ਼ ਨੂੰ ਫੋਨ ਕਰਦਾ, ਪਰ ਉਸ ਦਾ ਫੋਨ ਸਵਿਚ ਆਫ ਸੀ। ਫਿਰ ਉਹ ਆਪਣੇ ਮਾਂ-ਬਾਪ ਨੂੰ ਫੋਨ ਕਰਕੇ ਦੱਸਦਾ ਹੈ ਕਿ ਉਸ ਦੀ ਪਤਨੀ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ ਕਿਧਰੇ ਚਲੀ ਗਈ ਆ। ਉਸ ਤੋਂ ਬਾਅਦ ਰਤਨੇਸ਼ ਦੇ ਘਰਦਿਆਂ ਨੂੰ ਵੀ ਫੋਨ ਕਰਕੇ ਰਾਕੇਸ਼ ਸਾਰੀ ਗੱਲਬਾਤ ਦੱਸਦਾ ਹੈ। ਸਾਰੇ ਰਤਨੇਸ਼ ਦੇ ਬੱਚਿਆਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਰਿਸ਼ਤੇਦਾਰਾਂ ਵਗੈਰਾ ਤੋਂ ਫੋਨ ਕਰਕੇ ਪਤਾ ਕੀਤਾ ਜਾਂਦਾ ਹੈ। ਜਦੋਂ ਕੁਝ ਵੀ ਨਹੀਂ ਪਤਾ ਲੱਗਦਾ ਤਾਂ ਪੁਲਿਸ ਨੂੰ ਕੰਪਲੇਂਟ ਕੀਤੀ ਜਾਂਦੀ ਹੈ। ਪੁਲਿਸ ਵਾਲੇ ਰਤਨੇਸ਼ ਤੇ ਬੱਚਿਆਂ ਦੀ ਭਾਲ ਕਰਨ ਦੇ ਵਿੱਚ ਲੱਗ ਜਾਂਦੇ ਨੇ, ਪਰ ਉਹਨਾਂ ਦੇ ਹੱਥ ਵੀ ਕੁਝ ਨਹੀਂ ਲੱਗਦਾ। ਹੁਣ ਜਦੋਂ ਕਈ ਦਿਨ ਲੰਘ ਗਏ ਤੇ ਰਤਨੇਸ਼ ਬੱਚਿਆਂ ਦਾ ਕੁਝ ਵੀ ਪਤਾ ਨਾ ਲੱਗਿਆ ਤਾਂ ਫਿਰ ਰਤਨੇਸ਼ ਦੇ ਮਾਂ-ਬਾਪ ਪੁਲਿਸ ਸਟੇਸ਼ਨ ਜਾਂਦੇ ਆ ਤੇ ਰਾਕੇਸ਼ ਦੇ ਉੱਤੇ ਸ਼ੱਕ ਜਤਾਉਂਦੇ ਨੇ ਤੇ ਕਹਿੰਦੇ ਨੇ ਕਿ ਰਤਨੇਸ਼ ਤੇ ਬੱਚਿਆਂ ਦੇ ਘਰ ਤੋਂ ਜਾਣ ਪਿੱਛੇ ਰਾਕੇਸ਼ ਦਾ ਹੱਥ ਹੋ ਸਕਦਾ। ਇਸ ਆਧਾਰ ਤੇ ਹੀ ਹੁਣ ਪੁਲਿਸ ਰਾਕੇਸ਼ ਤੇ ਉਸਦੇ ਘਰ ਵਾਲਿਆਂ ਨੂੰ ਪੁਲਿਸ ਸਟੇਸ਼ਨ ਦੇ ਵਿੱਚ ਬੁਲਾ ਕੇ ਕਈ ਵਾਰ ਪੁੱਛਗਿੱਛ ਕਰਦੀ ਹੈ। ਇਸ ਦੇ ਚੱਲਦਿਆਂ ਹੀ ਹੁਣ ਜਦੋਂ ਅਪ੍ਰੈਲ 2018 ਆਉਂਦਾ ਤਾਂ ਇੱਕ ਦਿਨ ਅਚਾਨਕ ਹੁਣ ਰਾਕੇਸ਼ ਵੀ ਘਰ ਤੋਂ ਗਾਇਬ ਹੋ ਜਾਂਦਾ। ਹੁਣ ਫਰਵਰੀ 2018 ਦੇ ਵਿੱਚ ਰਤਨੇਸ਼ ਤੇ ਬੱਚੇ ਗਾਇਬ ਹੋਏ ਸੀ, ਹੁਣ ਅਪ੍ਰੈਲ 2018 ਦੇ ਵਿੱਚ ਆ ਕੇ ਰਾਕੇਸ਼ ਵੀ ਗਾਇਬ ਹੋ ਜਾਂਦਾ। ਹੁਣ ਰਾਕੇਸ਼ ਦੇ ਘਰ ਦੇ ਰਾਕੇਸ਼ ਦੀ ਮਿਸਿੰਗ ਰਿਪੋਰਟ ਥਾਣੇ ਦੇ ਵਿੱਚ ਲਿਖਾਉਂਦੇ ਨੇ। ਹੁਣ ਪੁਲਿਸ ਵਾਲੇ ਬੜੇ ਹੈਰਾਨ ਹੁੰਦੇ ਨੇ ਕਿ ਹਾਲੇ ਤਾਂ ਉਹ ਰਤਨੇਸ਼ ਤੇ ਬੱਚਿਆਂ ਨੂੰ ਨਹੀਂ ਲੱਭ ਰਹੇ ਸੀ, ਹੁਣ ਰਾਕੇਸ਼ ਵੀ ਗਾਇਬ ਹੋ ਗਿਆ।
ਕੰਪਲੇਂਟ ਦਰਜ ਕਰਦੀ ਹੈ ਪੁਲਿਸ ਤੇ ਉਸ ਤੋਂ ਬਾਅਦ ਰਾਕੇਸ਼ ਦੀ ਭਾਲ ਸ਼ੁਰੂ ਕਰਦੀ ਹੈ। ਪੁਲਿਸ ਹਾਲੇ ਭਾਲ ਕਰ ਹੀ ਰਹੀ ਸੀ ਕਿ ਯੂਪੀ ਦੇ ਹੀ ਕਾਸਗੰਜ ਦੇ ਵਿੱਚ ਪੁਲਿਸ ਨੂੰ ਇੱਕ ਲਾਸ਼ ਮਿਲਦੀ ਹੈ, ਜਿੱਥੇ ਉਸ ਲਾਸ਼ ਦੇ ਹੱਥ ਅਤੇ ਪੈਰ ਤੇ ਨਾਲ ਸਿਰ ਕੱਟਿਆ ਹੋਇਆ ਸੀ। ਜਾਂਚ ਕਰਨ ਤੇ ਉਸ ਦੀ ਜੇਬ ਦੇ ਵਿੱਚੋਂ ਮਿਲੇ ਆਧਾਰ ਕਾਰਡ ਤੋਂ ਪਤਾ ਲੱਗਿਆ ਕਿ ਉਹ ਰਾਕੇਸ਼ ਦੀ ਲਾਸ਼ ਸੀ। ਰਾਕੇਸ਼ ਦੇ ਘਰਦਿਆਂ ਨੂੰ ਲਾਸ਼ ਦਿਖਾਈ ਜਾਂਦੀ ਹੈ। ਰਾਕੇਸ਼ ਦਾ ਭਰਾ ਲਾਸ਼ ਦੀ ਸ਼ਨਾਖਤ ਰਾਕੇਸ਼ ਵਜੋਂ ਕਰਦਾ ਹੈ। ਹੁਣ ਪੁਲਿਸ ਰਾਕੇਸ਼ ਦੀ ਮਿਸਿੰਗ ਕੇਸ ਨੂੰ ਕਤਲ ਕੇਸ ਦੇ ਵਿੱਚ ਬਦਲ ਕੇ ਉਸ ਦੀ ਜਾਂਚ ਸ਼ੁਰੂ ਕਰਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਪਿੱਛੋਂ ਘਰਦਿਆਂ ਨੂੰ ਸੌਂਪ ਦਿੱਤਾ ਜਾਂਦਾ ਤੇ ਜਿਸ ਤੋਂ ਬਾਅਦ ਘਰਦੇ ਉਸ ਦਾ ਸੰਸਕਾਰ ਵੀ ਕਰਦੇ ਹੈ। ਹੁਣ ਹੌਲੀ-ਹੌਲੀ ਕਰਕੇ ਸਮਾਂ ਬੀਤਦਾ ਜਾਂਦਾ ਹੈ, ਦਿਨ, ਮਹੀਨੇ ਤੇ ਸਾਲ ਲੰਘ ਜਾਂਦੇ ਆ, ਪਰ ਦੋਨਾਂ ਕੇਸਾਂ ਦੇ ਵਿੱਚ ਪੁਲਿਸ ਦੇ ਹੱਥ ਕੋਈ ਸਫਲਤਾ ਨਹੀਂ ਲੱਗਦੀ। ਹੁਣ 2018 ਤੋਂ 2021 ਆ ਜਾਂਦਾ ਤੇ ਯੂਪੀ ਦੇ ਕਾਸਗੰਜ ਜ਼ਿਲ੍ਹੇ ਵਿੱਚ ਨਵਾਂ ਐਸਪੀ ਰੋਹਨ ਪ੍ਰਮੋਦ ਆਉਂਦਾ ਬਦਲੀ ਹੋ ਕੇ। ਨਵਾਂ ਐਸਪੀ ਹੁਣ ਪੁਰਾਣੇ ਕੇਸਾਂ ਦੀਆਂ ਫਾਈਲਾਂ ਚੈੱਕ ਕਰ ਰਿਹਾ ਸੀ ਜੋ ਪੈਂਡਿੰਗ ਸੀ ਕਈ ਸਾਲਾਂ ਤੋਂ। ਤਾਂ ਅਚਾਨਕ ਉਸਦੇ ਹੱਥ ਰਾਕੇਸ਼ ਦੇ ਕਤਲ ਕੇਸ ਦੀ ਫਾਈਲ ਲੱਗਦੀ ਹੈ। ਫਾਈਲ ਚੈੱਕ ਕਰਦੇ ਐਸਪੀ ਨੂੰ ਪਤਾ ਲੱਗਿਆ ਕਿ ਕੇਸ ਵਿੱਚ ਡੀਐਨਏ ਦੀ ਰਿਪੋਰਟ ਪੈਂਡਿੰਗ ਸੀ ਜੋ ਲਖਨਊ ਤੋਂ ਆਉਂਦੀ ਸੀ। ਹੁਣ ਐਸਪੀ ਡੀਐਨਏ ਦੀ ਰਿਪੋਰਟ ਲਖਨਊ ਤੋਂ ਮੰਗਵਾਉਂਦਾ ਤੇ ਰਿਪੋਰਟ ਨੂੰ ਜਦੋਂ ਚੈੱਕ ਕੀਤਾ ਜਾਂਦਾ ਤਾਂ ਪਤਾ ਲੱਗਦਾ ਕਿ ਜੋ ਡੀਐਨਏ ਦੀ ਰਿਪੋਰਟ ਸੀ ਉਸ ਦੇ ਵਿੱਚ ਜੋ ਡੀਐਨਏ ਸੀ ਉਹ ਰਾਕੇਸ਼ ਦੇ ਡੀਐਨਏ ਨਾਲ ਮੈਚ ਨਹੀਂ ਕਰਦਾ ਸੀ, ਜਿਸ ਦਾ ਮਤਲਬ ਸੀ ਕਿ ਜੋ ਲਾਸ਼ ਮਿਲੀ ਸੀ ਜਿਸ ਦੇ ਹੱਥ, ਪੈਰ ਅਤੇ ਸਿਰ ਗਾਇਬ ਸੀ, ਉਹ ਰਾਕੇਸ਼ ਦੀ ਨਹੀਂ ਸੀ, ਜਿਸ ਨੂੰ ਘਰਦਿਆਂ ਨੇ ਰਾਕੇਸ਼ ਦੀ ਲਾਸ਼ ਕਹਿ ਕੇ ਉਸ ਦਾ ਸੰਸਕਾਰ ਕਰ ਦਿੱਤਾ ਸੀ। ਤਾਂ ਇੱਥੇ ਸਾਹਮਣੇ ਇਹ ਵੀ ਆਇਆ ਕਿ ਜੋ ਰਾਕੇਸ਼ ਸੀ ਹਾਲੇ ਵੀ ਕਿਤੇ ਨਾ ਕਿਤੇ ਜਿਉਂਦਾ ਸੀ ਤੇ ਇਹ ਸਾਜ਼ਿਸ਼ ਰਾਕੇਸ਼ ਨੇ ਜਾਣਬੁੱਝ ਕੇ ਰਚੀ ਸੀ। ਹੁਣ ਐਸਪੀ ਰੋਹਨ ਰਾਕੇਸ਼ ਨੂੰ ਲੱਭਣ ਦੇ ਲਈ ਇੱਕ ਟੀਮ ਤਿਆਰ ਕਰਦਾ ਹੈ ਤੇ ਉਹ ਆਪਣੇ ਕੁਝ ਇਨਫਾਰਮਰ ਵੀ ਰਾਕੇਸ਼ ਨੂੰ ਲੱਭਣ ਦੇ ਲਈ ਲਾ ਦਿੰਦਾ, ਜਿਸ ਤੋਂ ਬਾਅਦ ਉਸ ਨੂੰ ਇੱਕ ਸਫਲਤਾ ਮਿਲਦੀ ਹੈ ਜਦੋਂ ਇੱਕ ਇਨਫਾਰਮਰ ਤੋਂ ਪਤਾ ਲੱਗਦਾ ਕਿ ਰਾਕੇਸ਼ ਹਰਿਆਣੇ ਦੇ ਵਿੱਚ ਦਲੀਪ ਸ਼ਰਮਾ ਬਣ ਕੇ ਰਹਿ ਰਿਹਾ। ਪੁਲਿਸ ਰਾਕੇਸ਼ ਨੂੰ ਹਰਿਆਣੇ ਤੋਂ ਗ੍ਰਿਫਤਾਰ ਕਰਦੀ ਹੈ, ਜਿੱਥੇ ਉਹ ਲੇਬਰ ਦੇ ਤੌਰ ਤੇ ਕੰਮ ਕਰਦਾ ਸੀ ਤੇ ਉਸਨੇ ਆਪਣੀ ਪਹਿਚਾਣ ਲੁਕਾਉਣ ਦੇ ਲਈ ਨੱਕ ਦੀ ਸਰਜਰੀ ਤੱਕ ਵੀ ਕਰਵਾ ਲਈ ਸੀ ਤੇ ਆਪਣੇ ਪ੍ਰੂਫ ਸੀ ਜੋ ਉਹ ਦਲੀਪ ਸ਼ਰਮਾ ਦੇ ਨਾਮ ਦੇ ਬਣਵਾਏ ਹੋਏ ਸੀ। ਜਦੋਂ ਰਾਕੇਸ਼ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਆਂਦਾ ਗਿਆ ਤੇ ਉੱਥੇ ਲਿਆ ਕੇ ਉਸਦੀ ਖਾਤਰਦਾਰੀ ਕੀਤੀ ਗਈ ਤਾਂ ਉਸਨੇ ਸਾਰੀ ਸੱਚਾਈ ਬਿਆਨ ਕੀਤੀ, ਜਿਸ ਤੋਂ ਪਤਾ ਲੱਗਿਆ ਕਿ ਰਾਕੇਸ਼ ਨੇ ਆਪਣੀ ਘਰਵਾਲੀ ਰਤਨੇਸ਼ ਤੇ ਆਪਣੇ ਬੱਚਿਆਂ ਨੂੰ, ਜਿਸ ਦੇ ਵਿੱਚ 1 ਸਾਲ ਦਾ ਉਸਦਾ ਬੇਟਾ ਤੇ 3 ਸਾਲ ਦੀ ਉਸਦੀ ਬੇਟੀ ਸੀ, ਉਹਨਾਂ ਦਾ ਕਤਲ ਕਰ ਦਿੱਤਾ ਸੀ। ਹੁਣ ਰਾਕੇਸ਼ ਨੇ ਜੋ ਕਹਾਣੀ ਪੁਲਿਸ ਨੂੰ ਸੁਣਾਈ ਉਸ ਤੋਂ ਪਤਾ ਲੱਗਿਆ ਕਿ ਉਹ ਯੂਪੀ ਪੁਲਿਸ ਦੀ ਇੱਕ ਕਾਂਸਟੇਬਲ ਰੂਬੀ ਨੂੰ ਪਿਆਰ ਕਰਦਾ ਸੀ ਤੇ ਉਸ ਦੇ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਸੀ, ਪਰ ਉਸ ਦੇ ਘਰਦਿਆਂ ਨੇ ਉਹਦਾ ਵਿਆਹ 2012 ਦੇ ਵਿੱਚ ਰਤਨੇਸ਼ ਦੇ ਨਾਲ ਕਰ ਦਿੱਤਾ।
ਪਰ ਵਿਆਹ ਤੋਂ ਬਾਅਦ ਵੀ ਉਹ ਰੂਬੀ ਦੇ ਨਾਲ ਰਿਸ਼ਤੇ ਦੇ ਵਿੱਚ ਰਿਹਾ, ਜਿਸ ਦੇ ਕਰਕੇ ਰਤਨੇਸ਼ ਨਾਲ ਉਸ ਦਾ ਝਗੜਾ ਵੀ ਹੁੰਦਾ ਰਹਿੰਦਾ ਸੀ। ਤੇ 2018 ਦੇ ਵਿੱਚ ਰੂਬੀ ਦੇ ਨਾਲ ਰਹਿਣ ਲਈ ਉਸਨੇ ਆਪਣੀ ਘਰਵਾਲੀ ਰਤਨੇਸ਼ ਤੇ ਆਪਣੇ 1 ਸਾਲ ਤੇ 3 ਸਾਲ ਦੇ ਬੱਚਿਆਂ ਦਾ ਇੱਕ ਰਾਤ ਦੇ ਵਿੱਚ ਕੁਹਾੜੀ ਦੇ ਨਾਲ ਕਤਲ ਕਰ ਦਿੱਤਾ। ਉਹਨਾਂ ਦਾ ਕਤਲ ਕਰਨ ਤੋਂ ਬਾਅਦ ਉਸਨੇ ਉਹਨਾਂ ਦੀਆਂ ਲਾਸ਼ਾਂ ਨੂੰ ਆਪਣੇ ਹੀ ਘਰ ਦੀ ਬੇਸਮੈਂਟ ਦੇ ਵਿੱਚ ਲਿਜਾ ਕੇ ਇੱਕ ਟੋਆ ਪੱਟ ਕੇ ਉੱਥੇ ਥੱਲੇ ਦੱਬ ਦਿੱਤਾ ਸੀ। ਤੇ ਜਦੋਂ ਉਹਨੇ ਸਾਰੀ ਗੱਲਬਾਤ ਪੁਲਿਸ ਨੂੰ ਦੱਸੀ ਤਾਂ ਪੁਲਿਸ ਉਸਦੇ ਘਰ ਗਈ। ਉਸਦੇ ਘਰ ਦੇ ਵਿੱਚ ਜਾ ਕੇ ਟੋਆ ਪੱਟ ਕੇ ਉੱਥੋਂ ਹੀ ਉਹਨਾਂ ਤਿੰਨਾਂ ਜਣਿਆਂ ਦੀਆਂ ਲਾਸ਼ਾਂ ਵੀ ਪੁਲਿਸ ਨੇ ਕੱਢੀਆਂ, ਜਿੱਥੇ ਉਹਨਾਂ ਨੂੰ 3 ਸਾਲ ਪਹਿਲਾਂ ਦਫਨ ਕੀਤਾ ਗਿਆ ਸੀ। ਤੇ ਹੁਣ ਗੱਲ ਆਈ ਉਸ ਲਾਸ਼ ਦੀ ਜਿਸ ਨੂੰ ਰਾਕੇਸ਼ ਦੀ ਲਾਸ਼ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ ਸੀ। ਹੁਣ ਪੁਲਿਸ ਨੇ ਉਸ ਲਾਸ਼ ਦੇ ਬਾਰੇ ਰਾਕੇਸ਼ ਨੂੰ ਜਦੋਂ ਪੁੱਛਿਆ ਤਾਂ ਉਸਨੇ ਦੱਸਿਆ ਕਿ ਉਹ ਲਾਸ਼ ਉਸੇ ਦੇ ਇੱਕ ਦੋਸਤ ਦੀ ਸੀ, ਜਿਸ ਨੂੰ ਸ਼ਰਾਬ ਪਿਲਾ ਕੇ ਰਾਕੇਸ਼ ਤੇ ਰੂਬੀ ਨੇ ਮਾਰ ਦਿੱਤਾ ਸੀ ਤੇ ਉਸ ਦਾ ਸਿਰ ਅਤੇ ਹੱਥ ਪੈਰ ਵੱਢ ਕੇ ਉਸ ਦੀ ਜੇਬ ਦੇ ਵਿੱਚ ਰਾਕੇਸ਼ ਦੇ ਆਇਡੈਂਟੀਟੀ ਕਾਰਡ ਪਾ ਕੇ ਉਸ ਨੂੰ ਉੱਥੇ ਛੱਡ ਦਿੱਤਾ ਸੀ। ਜਦੋਂ ਹੁਣ ਇਹ ਸਾਰਾ ਖੁਲਾਸਾ ਹੋਇਆ ਤਾਂ ਰਾਕੇਸ਼ ਦੇ ਨਾਲ ਰੂਬੀ ਤੇ ਰਾਕੇਸ਼ ਦੇ ਘਰਦਿਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ ਫਿਰ ਇਸ ਤਰ੍ਹਾਂ ਮੌਤ ਤੋਂ 3 ਸਾਲ ਬਾਅਦ ਵੀ ਰਤਨੇਸ਼ ਦੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਇਨਸਾਫ ਮਿਲਿਆ। ਤੇ ਇਸ ਤਰ੍ਹਾਂ ਫਿਰ ਇਸ ਕੇਸ ਦਾ ਅੰਤ ਹੁੰਦਾ, ਜਿਸ ਦੇ ਵਿੱਚ ਇੱਕ ਇਸ਼ਕ ਦੇ ਵਿੱਚ ਅੰਨ੍ਹਾ ਹੋਇਆ ਬਾਪ ਆਪਣੇ ਦੋ ਛੋਟੇ-ਛੋਟੇ ਮਾਸੂਮ ਬੱਚਿਆਂ ਦਾ ਕਤਲ ਕਰ ਦਿੰਦਾ। ਆਪਾਂ ਇੱਕ ਗੱਲ ਅਕਸਰ ਸੁਣਦੇ ਹੀ ਰਹਿੰਦੇ ਹਾਂ ਕਿ ਇਸ਼ਕ ਤੇ ਜੰਗ ਦੇ ਵਿੱਚ ਸਭ ਕੁਝ ਜਾਇਜ਼ ਹੁੰਦਾ, ਪਰ ਜਿੱਥੇ ਇੱਕ ਇਨਸਾਨ ਜਾਨਵਰਾਂ ਨੂੰ ਵੀ ਟੱਪ ਜਾਵੇ, ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰ ਜਾਵੇ, ਤਾਂ ਉੱਥੇ ਕੁਝ ਵੀ ਜਾਇਜ਼ ਨਹੀਂ ਹੁੰਦਾ। ਹਾਲਾਂਕਿ ਇਹ ਤਾਂ ਇਸ਼ਕ ਵੀ ਨਹੀਂ ਸੀ। ਤੇ ਅਜਿਹੇ ਮਾਮਲਿਆਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕਈ ਵਾਰ ਜਾਨਵਰ ਇਨਸਾਨਾਂ ਤੋਂ ਵਧੀਆ ਸਲੂਕ ਹੀ ਕਰ ਜਾਂਦੇ ਆ। ਤੁਹਾਡਾ ਕੀ ਮੰਨਣਾ ਇਸ ਦੇ ਬਾਰੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਅੱਜ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਅੱਗੇ ਤੋਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।